ਲਓ ਜੀ ਮਿੱਤਰੋ, ਆਹ ਵਾਲੇ ਕਿੱਲੇ 'ਚ ਆਪਾਂ ਆ ਗਏ ਆਂ ਤੇ ਵੱਢਣ ਡਏ ਆ ਤੇ ਟੋਚਨ ਕਿੰਗ ਆਪਣਾ ਫੰਨ ਚਕਾਈ ਖੜਿਆ, ਆਂਹਦਾ ਮੈਂ ਨਹੀਂ ਤੁਰਨਾ, ਲਾ ਲਓ ਜ਼ੋਰ ਤੁਸੀਂ ਆਪਦਾ ਜਿਹੜਾ ਮਰਜ਼ੀ। ਤੇ ਯਾਰ ਕੀ ਕਰਾਂ, ਟੋਚਨ ਕਿੰਗ ਪੁੱਤੂ ਨਾ ਇਸ ਤਰ੍ਹਾਂ ਨਾ ਕਰ ਮੇਰਾ ਬੱਬਾ। ਚੱਲ ਮਿੱਤਰੋ, ਇਹਨੂੰ ਘਰੇ ਲਾ ਕੇ ਨਾ ਆਪਾਂ ਉਹ ਵਾਲੇ 855 ਨੂੰ ਪਾ ਕੇ ਲਿਆਉਣੀ ਆ, ਜਿਹੜਾ ਉਹ ਟਰਾਲੇ ਫੰਨ ਚਕਾਈ ਖੜਿਆ, ਉਹ ਟਰਾਲਾ ਵੇਟ ਪਾ ਕੇ ਕੱਢਾਂਗੇ, ਉਸ ਤਰ੍ਹਾਂ ਨਹੀਂ ਨਿਕਲਦਾ। ਤੇ ਚੱਲੀਏ ਕੇਰਾਂ, ਤੇ ਵਲੌਗ ਜ਼ਿਆਦਾ ਵੱਡਾ ਹੋ ਜਾਂਦਾ ਕੇਰਾਂ, ਤੇ ਟਰੈਕਟਰ ਡੱਕ ਕੇ ਆਈਏ, ਫਿਰ ਤੁਹਾਨੂੰ ਮਿਲਦੇ। ਮਤਲਬ ਉਹ ਮਿੱਤਰੋ, ਸੱਤਵੇਂ ਕਿੱਲੇ 'ਚ ਆ ਗਏ, ਸੌਰੀ, ਤੇ ਸੱਤਵੇਂ ਕਿੱਲੇ 'ਚ ਆ ਗਏ, ਟਰਾਲਾ ਭਰ ਗਿਆ ਤੇ ਇਹ ਤੋਂ ਖਿੱਚਿਆ ਨਹੀਂ ਜਾਂਦਾ ਪਿਆ। ਚਲੋ ਕੋਈ ਨਾ। ਤੇ ਹੁਣ ਮਿੱਤਰੋ, ਇੱਕ ਟਰਾਲਾ ਆਪਾਂ ਗਵਾਂਢੀਆਂ ਦਾ ਮੰਗ ਕੇ ਲਿਆਉਣੇ ਆ ਤੇ ਫਿਰ ਤੁਹਾਨੂੰ ਮਿਲਦੇ ਆ। ਉਹ ਕਪੈਨ ਲੱਗੇ ਆਪਣੇ, ਤੇ ਗਵਾਂਢੀਆਂ ਦਾ ਟਰਾਲਾ ਮੰਗ ਕੇ ਲਿਆਈਏ, ਫਿਰ ਤੁਹਾਨੂੰ ਮਿਲਦੇ ਆ। ਓਕੇ ਜੀ, ਓਕੇ, ਓਕੇ। ਲਓ ਜੀ ਮਿੱਤਰੋ, ਆਪਾਂ ਟਰਾਲਾ ਟੋਚਨ ਕਿੰਗ ਮਗਰ ਪਾ ਲਿਆਂਦਾ ਗਵਾਂਢੀਆਂ ਦਾ, ਇੱਕ ਬੋਗਾ ਪੈ ਗਿਆ, ਗਵਾਂਢੀਆਂ ਦਾ ਪਾ ਲਿਆਂਦਾ ਟਰਾਲਾ। ਤੇ ਬਾਕੀ ਵੱਢ ਕੇ ਜਿੰਨਾ ਮਾਲ ਹੈਗਾ ਇਹ 'ਚ ਪਾਉਣੇ ਆ। ਤੇ ਮੇਰੇ ਹਿਸਾਬ ਨਾਲ ਘਰੇ ਤਾਂ ਅਗਲੀ ਵੀਡੀਓ 'ਚ ਲਿਜਾਣਾ ਪੈਣਾ ਮਿੱਤਰੋ, ਕਿਉਂਕਿ ਧੱਕ ਫੁੱਲ ਪਊਗੀ। ਤੇ ਚਲੋ ਮਿੱਤਰੋ, ਫਿਰ ਹੁਣ ਦੇ ਤਰ੍ਹਾਂ ਫਿਰ ਤੁਹਾਨੂੰ ਮਿਲਦੇ ਆ, ਜਦੋਂ ਆਹ ਸਾਰੀ ਕਣਕ ਵੱਢ ਕੇ ਮਿਲਦੇ ਤੁਹਾਨੂੰ। ਲਓ ਜੀ ਮਿੱਤਰੋ, ਟਰਾਲਾ, ਉਹ ਟਰੈਕਟਰ ਦੀ ਮਾਰ ਲਈ ਸਲਫ। ਚੱਲ 855, ਚੱਲ ਝੋਟਿਆ, ਹੁਣ ਤੇਰੇ ਦੇ ਉੱਤੇ ਡਿਪੈਂਡ ਈ ਕਿ ਨਹੀਂ ਤੇ ਆਪਣੇ ਕੋਲ ਬੰਦਾ ਬੈਠਾ ਮਿੱਤਰੋ, ਇਹਨੇ ਸਿਰ ਖਾ ਜਾਣਾ। ਚੱਲ ਚੱਲ, ਲੈ ਜੂ ਮਿੱਤਰੋ, ਜਿੱਦਣ ਪਹੁੰਚ ਗਿਆ ਘੜੀ ਤੇ ਕਰ ਦੱਸ ਦੂੰ। ਮਿੱਤਰੋ, ਸਾਰੇ ਟਰੈਕਟਰ ਪਾ ਕੇ ਵੇਖੇ, ਨਹੀਂ ਹੁੰਦਾ ਤੇ ਮਿਲਦੇ ਆ ਫਿਰ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਓਨੇ ਚਿਰ ਲਈ ਗੁੱਡ ਬਾਏ। ਅਗਲੀ ਵੀਡੀਓ 'ਚ ਮਿੱਤਰੋ ਕੱਢਾਂਗੇ ਆਪਾਂ ਟਰਾਲੇ ਟਰੂਲੇ ਤੇ ਫੁੱਲ ਘੈਂਟ ਵੀਡੀਓ ਹੋਊ ਅਗਲੀ। ਤੇ ਮਿਲਦੇ ਆ ਫਿਰ ਤੁਹਾਨੂੰ ਅਗਲੇ ਵਲੌਗ ਦੇ ਵਿੱਚ, ਓਨੇ ਚਿਰ ਲਈ ਗੁੱਡ ਬਾਏ। ਲਓ ਜੀ ਮਿੱਤਰੋ, ਅੱਜ ਦੇ ਵਲੌਗ ਦੇ ਵਿੱਚ ਬਸ ਇੰਨਾ ਹੀ। ਮਿਲਦੇ ਆ ਫਿਰ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਮਿੱਤਰੋ, ਟਰਾਲੀ ਟਰੂਲੀ ਸਿੱਧੀ ਕਰ ਲਈ, ਸਾਰੇ ਇੱਥੇ ਪੰਜਾਬ ਸਾਰਾ, ਹਰਿਆਣਾ, ਹਿਮਾਚਲ ਪ੍ਰਦੇਸ਼ ਸਾਰਾ ਇਕੱਠਾ ਹੋ ਗਿਆ ਸੀ। ਤੇ ਮਿੱਤਰੋ, ਮਿਲਦੇ ਆ ਫਿਰ ਤੁਹਾਨੂੰ ਅਗਲੇ ਵਲੌਗ ਦੇ ਵਿੱਚ, ਓਨੇ ਚਿਰ ਲਈ ਗੁੱਡ ਬਾਏ। ਅਗਲੇ ਵਲੌਗ ਦੇ ਵਿੱਚ ਆਪਾਂ ਆਵਾਂਗੇ ਪੈਲੀ ਤਵੀਆਂ ਦੇ ਨਾਲ ਤੇ ਟਰਾਲਾ ਆਵੇ ਤੁਹਾਨੂੰ ਦਿਖਾ ਦਿੰਨੇ ਆ। ਸਿੱਧਾ ਸੁੱਧਾ ਸਭ ਕੁਛ ਸਿੱਧਾ ਕਰ ਲਿਆ। ਟਰਾਲੀ ਜਿਹੜੀ ਮੂਧੀ ਹੋਈ ਸੀ ਕਲੈਣੀ ਸੀ, ਉਹਨੂੰ ਮੈਂ ਵੇਚ ਹੀ ਦੇਣਾ। ਆਹ ਟਰਾਲੀ ਮਿੱਤਰੋ ਭਰੀ ਸੀ ਤੇ ਖਾਲੀ ਕੀਤੀ, ਮੂਧੀ ਹੋ ਗਈ। ਤੇ ਮਿਲਦੇ ਆ ਫਿਰ ਤੁਹਾਨੂੰ ਅਗਲੇ ਵਲੌਗ ਦੇ ਵਿੱਚ, ਓਨੇ ਚਿਰ ਲਈ ਗੁੱਡ ਬਾਏ।